ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਆਪਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਪਹੁੰਚ ਗਏ ਹਾਂ ਤੇ ਸਮਾਂ ਜਿਹੜਾ ਜੀ ਸਵੇਰ ਦਾ ਸੱਤ ਵਜੇ ਚ ਦੋ ਕੁ ਮਿੰਟ ਰਹਿ ਗਏ ਆ ਸਾਰੇ। ਤੇ ਤਰੀਕ ਅੱਜ ਹੈਗੀ ਸਤਾਈ ਸਤੰਬਰ ਦੋ ਹਜ਼ਾਰ ਪੱਚੀ, ਦਿਨ ਹੈਗਾ ਜੀ ਸ਼ਨੀਵਾਰ ਤੇ ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ। ਤੇ ਆ ਪੰਜ ਪੰਜ ਕੁ ਨਗ ਆਏ ਆ ਤੇ ਬੋਲੀ ਜਿਹੜੀ ਬਈ ਸ਼ੁਰੂ ਹੋਣ ਵਾਲੀ ਆ, ਬਸ ਇੱਕ ਅੱਧੇ ਮਿੰਟ ਦੀ ਦੇਰੀ ਆ ਬਸ। ਤੇ ਦੇਖਦੇ ਆ ਅੱਜ ਕਿੱਥੋਂ ਤੱਕ ਜਾਂਦੀ ਤੂੜੀ। ਕੱਲ੍ਹ ਜਿਹੜੀ ਤੂੜੀ ਵਿਕੀ ਆ ਬਈ, ਉਹ ਵਿਕੀ ਤਿੰਨ ਸੌ ਰੁਪਏ ਤੱਕ ਵਿਕੀ ਆ, ਲਾਸਟ ਰੇਟ ਤਿੰਨ ਸੌ ਰੁਪਏ ਗਿਆ। ਤਕਰੀਬਨ ਦਸਾਂ ਦੇ ਵਿੱਚੋਂ ਸੱਤ ਟਰਾਲੀਆਂ ਜਿਹੜੀਆਂ ਤਿੰਨ ਸੌ ਰੁਪਏ ਗਈਆਂ ਤੇ ਇੱਕ ਟਰਾਲੀ ਗਈ ਹੈ ਜੀ ਦੋ ਸੌ ਤੇ ਚਾਲੀ ਰੁਪਏ। ਤੇ ਅੱਜ ਨਗ ਆਏ ਆ ਸਾਰੇ ਜੀ ਪੰਜ ਪੰਜ ਨਗ ਆਏ ਆ। ਤੇ ਇੱਧਰ ਬੰਦੇ ਵੀ ਸਾਰੇ ਆ ਗਏ ਆਪਣੇ ਕੇਵਲ ਵੀ। ਤੇ ਬਸ ਕਰਦੇ ਆ ਬੋਲੀ ਸ਼ੁਰੂ, ਦਿਖਾਉਣੇ ਆ ਤੁਹਾਨੂੰ ਅੱਜ ਦੇ ਤਾਜ਼ਾ ਰੇਟ ਕੋਟਕਪੂਰਾ ਮੰਡੀ।
ਉਹਨਾਂ ਨੇ ਦੋ ਗੱਡੇ ਇੱਥੇ ਦੋ ਪਾਸੇ ਸੜਕ ਦੇ ਨਾਲ ਕਣਕ ਦੇ ਕੱਢੇ ਉਹਨਾਂ ਨੇ ਦੋ ਜਣਿਆਂ ਨੇ ਉੱਥੋਂ। ਮੈਂ ਕਿਹਾ ਕਿਉਂ ਬੁੜੀਆਂ ਤੁਸੀਂ
ਇੱਧਰ ਦੇਖ ਲਓ ਜੀ, ਬਸ ਇੰਨੇ ਕੁ ਨਗ ਆ, ਪੰਜ ਨਗ ਆ ਸਾਰੇ।
ਪੱਥਰ ਕਰ ਕਰਕੇ ਗਲਗਾਂ ਐ ਰੱਖਤੀਆਂ ਉਹਨਾਂ ਨੇ ਉੱਤੋਂ। ਮੈਂ ਕਿਹਾ
ਆ ਪਹਿਲੀ ਟਰਾਲੀ ਦੀ ਕੁਆਲਿਟੀ ਕਰੋ ਚੈੱਕ,
ਸਾਡੀ ਉਹਨਾਂ ਕੋਲੇ ਹੌਲਾ ਜਿਹਾ ਉਹਦੇ ਨਾਲ ਚੱਲ ਚੱਲਦੀ ਗਈ। ਉਹ ਬੁੜੀਆਂ ਖੜੀਆਂ ਹੀ ਵਿੱਚ।
ਵਧੀਆ ਤੂੜੀ ਅੰਦਰ ਦੀ ਸਾਫ। ਅੱਜ ਅੱਜ ਤਕਰੀਬਨ ਤੂੜੀ ਜਿਹੜੀ ਅੰਦਰ ਦੀ ਆ ਸਾਰੀ, ਬਾਹਰ ਦੀ ਕੋਈ ਵੀ ਨਹੀਂ ਲੱਗਦੀ ਪਈ ਹਜੇ ਤੱਕ ਟਰਾਲੀ ਕੋਈ, ਸਾਰੀ ਤੂੜੀ ਅੱਜ ਅੰਦਰ ਦੀ ਆ। ਤੇ ਬਸ ਇੱਕ ਅੱਧੇ ਮਿੰਟ ਦੀ ਦੇਰੀ ਹੈ ਜੀ, ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਹੈ ਬਸ। ਇਹ ਕਿਵੇਂ ਆ?
ਕਿਆ ਹੋਰ
ਕੱਲ੍ਹ ਕਿੰਨੇ ਦੋ ਲੰਮ ਦੋ ਮਾਰੀਆਂ ਮੈਂ ਮਾਰਾਂ?
ਨਹੀਂ, ਇੱਕ ਹੀ ਦੋ, ਇੱਕ ਬੰਦਾ ਹੀ ਹੋਰ ਦੋ ਸੀਗੇ ਅਸੀਂ,
ਹਾਂ, ਅੱਛਾ, ਦੋ ਟਰਾਲੀਆਂ ਦੋ ਬੰਦੇ।
ਦੋ ਹੀ ਬੰਦੇ ਜਾਂਦੇ ਰਹੇ।
ਅੱਛਾ
ਇਹਦਾ ਮੇਰੇ ਨਾਲ ਪਹਿਲਾਂ ਹੀ ਜਾਵੜੀ, ਸਭ ਤੋਂ ਪਹਿਲੀ ਟਰਾਲੀ ਉਹ ਤਾਂ ਲੱਗੀ ਖੜੀ ਸੀ ਮੇਰੇ ਜਾਂਦੇ ਨੂੰ।
ਅੱਛਾ,
ਇਹ ਤਾਂ ਆਪਾਂ ਹੀ ਪਾਵਰ ਲਾਈ ਥੋੜੀ ਜਿਹੀ ਜਾ ਕੇ ਪਾਸੇ ਜੇ ਕਰਕੇ, ਮੈਂ ਕਿਹਾ ਇੱਥੇ ਹੀ ਲਾ ਤੂੰ ਆਪਣੀ ਮਾੜੀ ਜਿਹੀ ਵਾਟ, ਕੁਛ ਨਹੀਂ ਹੁੰਦਾ ਮੈਨੂੰ ਤੂੰ ਕਰਾ।
ਹਾਂ
ਜਦੋਂ ਦਾ ਇਹ ਲਾਊਗਾ ਉਦੋਂ ਦਾ ਬਹੁਤ ਉਹਦੇ ਨਾਲ ਹੀ ਆਪਾਂ ਲਾਤੀ ਲਾਤੀ ਜੀ।
ਨੇੜੇ ਕਰਤੀ। ਅੱਛਾ
ਉਹਦਾ ਇਹ ਆਪਣੇ ਨਾਲ ਮਗਰੋਂ ਆਊਗਾ, ਉਹਦੇ ਖੁੱਲੀ ਸੀਗੀ ਆਪਣੀਆਂ ਪੰਡਾ ਸੀ।
ਠੀਕ ਹੈ।
ਮੈਂ ਆਖਿਆ ਕੁਛ ਨਹੀਂ ਤਾਂ ਮਾੜੀ ਜਿਹੀ ਵਾਟ ਹੀ ਆ, ਦੋ ਚਾਰ ਕਰਮਾਂ ਕੁਛ ਨਹੀਂ ਤਾਂ ਮੈਂ ਚੱਕੂਗਾ ਇੱਥੋਂ ਦੂਰ ਹੀ ਲਵਾ ਲਈ ਹੈਂ।
ਹਾਂ, ਇਹ ਗਿਆ ਹੀ ਨਹੀਂ ਗਿਆ, ਇਹ ਗਿਆ ਹੀ ਨਹੀਂ ਗਿਆ ਤੇ ਮੈਂ ਤਾਂ ਕਰੀਏ ਇਹਦੀਆਂ ਤੇ ਉਹ
ਮੈਂ ਕਿਹਾ ਆਪਾਂ ਜਿਹੜੀ ਤੇ ਇੱਕ ਅੱਧੀ ਤੇ ਜਾ ਵੜੇ, ਉਹ ਤਾਂ ਨਹੀਂ ਛੱਡਦੇ ਹੈਗੇ।
ਇਹ ਬਾਈ ਪੁੱਠਾ ਕੰਮ ਕੰਮ ਕਰਾਉਣਾ, ਸਾਰੀ ਜ਼ਿੰਦਗੀ ਹੋ ਗਈ, ਦੂਜੇ ਪਾਸੇ ਬੋਲੀ ਕੀਤੀ ਨਹੀਂ ਯਾਰ।
ਚੱਲ ਕੋਈ ਨਹੀਂ, ਕੋਈ ਨਹੀਂ।
ਜੇ ਕਹੇਗਾ ਤਾਂ ਅਸੀਂ ਉੱਧਰ ਲੱਗ ਜਾਂਦੇ, ਹੋਰ ਕੀ ਆ ਭਰਾਵਾ।
ਉਹ ਨਹੀਂ ਨਹੀਂ, ਕੋਈ ਕਿੱਧਰੋਂ ਮਰਜ਼ੀ ਕਰਦੇ ਉਸਤਾਦ।
ਪੰਜ ਅੱਜ ਤੱਕ ਕਹਿ ਦੋ ਆਪਾਂ ਦੂਜੇ ਪਾਸੇ ਬੋਲੀ ਕੀਤੀ ਆ,
ਕੀ ਆਂਦਾ? ਨਹੀਂ,
ਜੋ ਮਹਾਰਾਜ ਨੇ ਲਿਖਿਆ ਆਪਾਂ ਨੂੰ ਮਿਲ ਹੀ ਜਾਣਾ।
ਕੀ ਆਂਦਾ ਬਾਬਾ? ਆਂਦਾ ਉਧਰ ਸ਼ੁਰੂ ਕਰ ਬੋਲੀ। ਜਿਹਨੇ ਬੋਲਣਾ ਉਹਨਾਂ ਤਾਂ ਇੱਥੇ ਤੇ ਬੋਲ ਪੈਣਾ, ਜਿਹਨੇ ਨਹੀਂ ਬੋਲਣਾ ਤੇ ਉਹ ਕਈ ਵਾਰੀ ਉਦੋਂ ਤਾਂ ਗਾਹਕ ਹੀ ਉੱਡ ਜਾਂਦੇ ਸਾਰੇ।
ਕੋਈ ਪਤਾ ਹੀ ਨਹੀਂ ਯਾਰ ਬਾਈ। ਪਰਸੋਂ ਦੀ ਗੱਲ ਆ, ਮੂਹਰੇ ਵੈਗੀ ਚਾਰ ਸੌ ਪੱਚੀ, ਮਗਰ ਕੀ ਭਾਅ ਰਹਿ ਗਿਆ?
ਹਾਂ ਹਾਂ, ਤਿੰਨ ਸੌ ਵੀ ਘਟ ਗਈ ਸੀ।
ਤਿੰਨ ਸੌ ਤੀਹ ਪੈਂਤੀ ਵੀ ਗਿਆ।
ਹੁਣ ਇੰਨੇ ਗਾਹਕ ਆ ਉੱਥੇ, ਅੱਧੇ ਗਾਹਕ ਰਹਿ ਜਾਣੇ ਆ, ਸੋ ਵੀ ਸੋਚ ਤੂੰ। ਭਾਈ ਟਾਈਮ ਜਿਹੜਾ ਪੂਰਾ ਸੱਤ ਵੱਜ ਗਈ ਤੇ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ ਤੇ ਕਰਦੇ ਆ ਅੱਜ ਅੰਦਰ ਦੀ ਤੂੜੀ।
ਅੰਦਰ ਦੀ ਹੈ ਵੀਰੇ, ਅੰਦਰ ਦੀ ਅੰਦਰ ਦੀ ਅੰਦਰ ਦੀ ਤੂੜੀ ਬੋਲੋ ਬਾਈ।
ਤਿੰਨ ਸੌ ਰੱਖ ਦੇ।
ਤਿੰਨ ਸੌ ਰੁਪਿਆ। ਦਸ
ਪੰਦਰਾਂ
ਬਾਈ ਕਿੱਥੇ ਜਾਣੀ ਆ? ਕਾਸਮ ਪੱਟੀ ਉਰੇ ਆ ਬਾਈ ਓਏ।
ਜਾਊਗਾ ਬੰਦੇ ਨੂੰ ਪੁੱਛ ਪਹਿਲਾਂ ਬਾਈ, ਫੇਰ ਬੋਲੀ ਤੂੰ।
ਇਹ ਉਹ ਕੀ ਨਾਂ ਸੀਗਾ ਰਾਮੇ ਨੂੰ ਤੋਂ ਅੱਗੇ ਆ ਤੇ ਜਾਣ ਦਾ ਹੁੰਦਾ
ਕਿੰਨੇ ਨਹੀਂ, ਔਰਲੇ ਪਾਸੇ ਰਾਮੇ ਦੇ ਔਰਲੇ ਹਰੀ ਨਾਲ ਦੇ ਨਾਲ, ਹਰੀ ਨਾਲ ਦੇ ਨਾਲ ਤਾਂ ਪੰਜ ਸੱਤ ਕਿਲੋਮੀਟਰ
ਬਾਈ ਸੱਤ ਸੌ ਰੁਪਿਆ ਲੱਗੂਗਾ ਕਿਰਾਇਆ, ਸੱਤ ਸੌ ਰੁਪਿਆ ਕਿਰਾਇਆ।
ਪੰਜ ਹਰੀਨਾ ਤੋਂ ਪੰਜ ਕਿਲੋਮੀਟਰ ਵੜ ਗਾ। ਹਾਂਜੀ, ਕੋਈ ਨਹੀਂ ਜਿੰਨਾ ਹੋਏ।
ਬਾਈ ਕਿੱਥੇ ਵੀ ਆ, ਸੱਤ ਸੌ ਰੁਪਿਆ ਕਿਰਾਇਆ ਉੱਥੋਂ ਦਾ, ਆਪਦਾ ਵੇਖ ਕੇ ਬੋਲੀ ਕਰੋ ਬਾਈ।
ਆਹ ਗੱਲ ਖੋਲ ਕੇ
ਅੱਗੇ ਪੰਜ ਸੌ ਦਿੰਦੇ ਸਾਡੇ ਨੂੰ ਤਾਂ ਲੈ ਜਾ, ਸਾਡੇ ਲਈ ਚਾਰ ਸੌ ਦੇ ਦੇ।
ਇੱਧਰ ਸੱਤ ਸੌ ਚੱਲ ਤੇਲ ਪਾਣੀ ਹੋਊਗਾ, ਇੱਥੋਂ ਬਾਟ ਬਹੁਤ ਪੈਂਦੀ ਨਾ।
ਨਹੀਂ ਨਹੀਂ
ਉਹ ਯਾਰ ਮੈਂ ਭਾਵੇਂ ਜਾਣਾ ਹੀ ਆ,
ਯਾਰ।
ਵੇਖ ਲਾ ਜੇ ਵੀ ਹਨਾ।
ਹਾਂ ਬੋਲ ਹੁਣ ਦਸ ਕਰਾਂ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ
ਛੇ ਸੌ ਲੈ ਲਈ ਜੇ ਤੇ ਫਿਰ
ਬੋਲਣਾ ਬਾਈ ਕਿਨੇ?
ਪੰਜ ਕਰਦੇ ਬਾਈ।
ਹੈਲੋ, ਛੇ ਸੌ ਤਿੰਨ ਸੌ ਪੰਜ, ਛੇ ਸੌ ਪੰਜ ਲਗਾਈ ਮੇਰੇ।
ਉਹ ਭਰਾਵਾ
ਦਸ ਰੁਪਏ ਕਰ ਯਾਰ।
ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਣਾ ਬਾਈ ਕਿਨੇ?
ਤੂੰ ਗੱਲ ਛੇ ਸੌ ਲੈ ਲਈ, ਮੈਂ ਹੁਣੇ ਬੋਲੀ ਕਰਦਾ।
ਤਿੰਨ ਸੌ ਤਿੰਨ ਸੌ ਤੀਹ ਆ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ ਬੋਲਾਂਗੇ ਨਾ।
ਚਾਲੀ ਕਰ। ਪੰਤਾਲੀ ਪਚਵੰਜਾ।
ਆ ਲਿਖ ਬਈ, ਉਹ ਕਲਮ ਪੱਟੀ ਇਧਰ ਆ ਕਰਾਂ ਆ ਜਾ ਰੇ।
ਲਓ ਜੀ, ਪਹਿਲੀ ਟਰਾਲੀ ਲੱਗ ਗਈ, ਤਿੰਨ ਸੌ ਤੇ ਸੱਠ ਰੁਪਏ ਲੱਗ ਗਈ ਪਹਿਲੀ ਟਰਾਲੀ ਤੇ। ਅੱਜ ਕੰਮ ਥੋੜਾ ਜਿਹਾ ਅੜ ਗਿਆ ਸੀਗਾ ਤੇ ਤਿੰਨ ਸੌ ਤੇ ਸੱਠ ਰੁਪਏ ਲੱਗ ਗਈ ਬਾਈ ਜੀ ਬੋਲੀ। ਤੇ ਬਾਈ ਨੇ ਤੂੜੀ ਜਿਹੜੀ ਥੋੜੀ ਦੂਰ ਲੈ ਕੇ ਜਾਣੀ ਆ, ਸੱਤ ਸੌ ਰੁਪਏ ਕਿਰਾਇਆ ਤੇ ਤਿੰਨ ਸੌ ਤੇ ਸੱਠ ਰੁਪਏ ਜਿਹੜੀ ਬੋਲੀ ਲੱਗ ਗਈ ਪਹਿਲੀ ਟਰਾਲੀ ਦੀ। ਤੇ ਚਾਰ ਨਾਗ ਹੋਰ ਰਹਿ ਗਏ ਜੀ, ਚਾਰ ਟਰਾਲੀਆਂ ਰਹਿ ਗਈਆਂ ਤੇ ਦੇਖਦੇ ਆ ਉੱਥੋਂ ਕਿੱਥੋਂ ਤੱਕ ਜਾਂਦੀਆਂ ਅਗਲੀਆਂ ਚਾਰ ਟਰਾਲੀਆਂ। ਤੇ ਥੋੜਾ ਜਿਹਾ ਹਜੇ ਮਸਲਾ ਚੱਲੀ ਜਾਂਦਾ ਬਾਈ ਕਿਰਾਏ ਕਰੂਏ ਦਾ। ਛੇ ਸੌ ਰੁਪਿਆ ਬਾਈ ਜੀ ਕਿਰਾਏ 'ਚ ਜਿਹੜਾ ਫਾਈਨਲ ਹੋਈ ਗੱਲ।
ਨਹੀਂ, ਫਿਰ ਵੀ ਨਾ ਨੰਬਰ ਤਾਂ ਲੈ
ਪੱਕਾ ਕੰਮ ਹੋ ਜਾਂਦਾ ਵੀਰੇ।
ਹਾਂ,
ਇਹ ਨਿੱਤ ਅਗਲਾ ਲੱਗ ਜਾਂਦਾ।
ਇੱਥੋਂ ਖਾਲੀ ਕਢਾ ਲਗੇ ਨਾ ਹੀ ਜਾਣਦੇ ਨਾ ਪੁੱਛਦਾ, ਮੁੜ ਕੇ ਕਿੱਥੇ ਭਾਲਾਂਗੇ ਤੈਨੂੰ।
ਇੱਥੇ ਆਉਣਾ ਨਾ ਮੈਂ ਨਿੱਤ ਬਾਜ ਰੋਜ਼ ਬੰਦਾ ਮੈਂ ਇਹਦੇ ਨਾਲ ਜਾਣ ਪਛਾਣੀ ਗੱਲ ਜਾਣੀ ਆ ਇਹ ਵੇਲੇ ਦਾ
ਕੱਢ ਦੇ ਸੈਂਪਲ ਜਗਦੀਪ।
ਕੱਢ ਲਾ, ਹੁਣੇ ਕੱਢ ਲਾ।
ਕੋਠਿਆਂ ਦਾ। ਚੱਲ ਆ ਜਾ।
ਲਓ ਜੀ, ਦੂਜੀ ਟਰਾਲੀ ਦੀ ਜਿਹੜੀ ਬੋਲੀ ਸ਼ੁਰੂ ਹੋ ਗਈ ਜੀ।
ਬਾਹਰ ਦੀ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਅੰਦਰ ਦੀ ਤੂੜੀ ਹੈ ਜੀ।
ਆਇਆ ਨੇੜੇ। ਬੋਲੋ ਬੋਲੋ। ਢਾਈ ਸੌ ਰੁਪਿਆ ਆ ਵੀਰ, ਢਾਈ ਸੌ, ਢਾਈ ਸੌ। ਹਾਂ ਹਾਂ ਕਰੇ ਢਾਈ ਸੌ ਰੁਪਿਆ। ਬੋਲਣਾ ਬਾਈ ਕਿ ਨਾ ਬਾਈ ਜੀ? ਢਾਈ ਸੌ ਰੁਪਿਆ।
ਲਓ ਜੀ, ਦੂਜੀ ਟਰਾਲੀ ਲੱਗ ਗਈ ਬਾਈ ਜੀ, ਢਾਈ ਸੌ ਰੁਪਿਆ ਲੱਗੀ ਜੀ। ਲੋਕਲ ਹੀ ਲੈਣੀ ਆ, ਢਾਈ ਸੌ ਰੁਪਏ ਚ ਜੀ।
ਜੇ ਅਗਲਾ ਬੋਲੂਗਾ ਤਾਂ ਬੋਲੀ ਜਾਵੇ, ਅਸੀਂ ਕਹਿਣੇ ਆ। ਇਹ ਬਾਈ ਜਾਇਜ਼ ਹੈ, ਮੰਨ ਲਓ ਗੱਲ।
ਸਾਢੇ ਤਿੰਨ ਹੁੰਦਾ ਪਿੰਡ ਲਈ ਜਾਂਦੇ ਆ।
ਚੱਲ ਯਾਰ, ਤੂੰ ਦਾਈ ਨਹੀਂ ਤੂੰ ਜਾਇਜ਼ ਹੈ, ਜੈ ਲਾ।
ਲਓ ਜੀ,
ਕਿੰਨੀ ਆ ਟਰਾਲੀ ਬਾਈ ਅੰਦਰ ਦੀ? ਤਿੰਨ ਸੌ ਦਸ ਰੁਪਏ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ। ਬੋਲਣਾ ਬਾਈ ਕਿ ਨਾ? ਤਿੰਨ ਸੌ ਪੈਂਤੀ ਰੁਪਏ ਬਾਈ।
ਲਓ ਜੀ, ਤੀਜੀ ਟਰਾਲੀ ਜਿਹੜੀ ਗਈ ਹੈ ਤਿੰਨ ਸੌ ਤੇ ਪੈਂਤੀ ਰੁਪਏ ਹੋ ਗਈ ਜੀ। ਤੇ ਦੋ ਟਰਾਲੀਆਂ ਹੋਰ ਰਹੀਆਂ ਜੀ ਬਸ। ਆਹ ਥੋੜੇ ਜਿਹੇ ਗਾਹਕ ਹੈ ਜੀ ਤੇ ਸਾਹਮਣੇ ਵਾਲੀਆਂ ਦੋ ਟਰਾਲੀਆਂ ਰਹਿ ਗਈਆਂ, ਇੱਕ ਟਰਾਲੀ ਖੁੱਲੀ ਆ ਤੇ ਇੱਕ ਟਰਾਲੀ ਪੰਡਾਂ ਵਾਲੀ ਆ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ, ਕਿੱਥੋਂ ਕਿੱਥੋਂ ਦੇਖ ਰਹੇ ਆਪਣੀ ਜਿਹੜੀ ਵੀਡੀਓ, ਤੇ ਲਾਈਕ ਸ਼ੇਅਰ ਕਮੈਂਟ ਕਰੋ ਜੀ।
ਤਿੰਨ ਸੌ ਪੱਚੀ ਰੁਪਏ ਯਾਰ। ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ। ਬੋਲਾਂਗੇ ਨਾ? ਤਿੰਨ ਸੌ ਅੱਸੀ ਰੁਪਏ ਸੰਡਵੀਂ, ਦੋ ਸੌ ਰੁਪਏ ਕਿਰਾਇਆ।
ਲਓ ਜੀ, ਤਿੰਨ ਸੌ ਤੇ ਅੱਸੀ ਰੁਪਈਆ ਅੱਜ ਜਿਹੜਾ ਕੋਟਕਪੂਰਾ ਮੰਡੀ ਦਾ ਜਿਹੜਾ ਸਿਰਾ ਰੇਟ ਆ ਜੀ, ਤਿੰਨ ਸੌ ਅੱਸੀ ਰੁਪਈਆ ਜੀ। ਤੇ ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਨੰਬਰ ਭਾਈ ਲਿਖਾਏਂਗਾ ਕਿ ਨਾਲ ਜਾਏਗਾ? ਨੰਬਰ ਲੈ ਕੇ ਦੇ ਤੂੰ ਮੋੜ।
ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਲਾਈਵ ਦੇਖ ਰਹੇ ਜੀ। ਤੇ ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਦੱਬ ਕੇ ਸ਼ੇਅਰ ਕਰਦਿਆ ਕਰੋ ਜੀ ਵੀਡੀਓ ਨੂੰ, WhatsApp ਤੇ ਸ਼ੇਅਰ ਕਰਦਿਆ ਕਰੋ ਜੀ, ਆਪਦੇ ਆਪਦੇ ਸਾਰੇ ਜਣੇ WhatsApp ਤੇ ਸ਼ੇਅਰ ਕਰਿਆ ਕਰੋ ਜੀ।
ਕੀ ਹੋ ਗਿਆ? ਉਹ ਰੋਜ਼ ਤੁਰੀ ਆ ਯਾਰ।
ਨਹੀਂ, ਮੈਂ ਆਖਿਆ ਉੱਥੇ।
ਗੱਲ ਗੱਲ ਉਹ ਮੈਂ ਕਿਹਾ ਉੱਥੇ ਹੀ ਜਾਣਾ ਘਰ ਦੇ ਕੋਲੇ ਲੱਕੜ ਵਾਲਾ ਕੰਡਾ, ਮੈਂ ਕਿਹਾ ਉੱਥੇ ਹੀ ਚਲਾ ਲਾ, ਉੱਥੇ ਹੀ ਪੈਸੇ ਦੇ ਦੂੰ।
ਚੱਲ ਚਲਾ ਲੈਂਦੇ ਫਿਰ ਯਾਰ, ਜਿੱਥੇ ਅਗਲੀ ਚੀਜ਼ ਮੰਨਦੇ ਨਾ ਉੱਥੇ ਚਲਾ, ਬਾਹਰ ਚ ਤਾਂ ਕੰਡਾ ਯਾਰ।
ਓਏ ਉੱਥੇ ਘਰ ਦੇ ਕੋਲੇ ਹੀ ਆ ਬਾਈ, ਉੱਥੇ ਮੈਨੂੰ ਫੇਰ ਇੱਥੇ ਤੈਨੂੰ ਪੈਸੇ ਦੇਣ ਆਉਣਾ ਪੈਣਾ ਯਾਰ।
ਕਿਉਂ ਜਦਾਈ ਕਰਦੇ ਅਗਲੇ?
ਉਹ ਤੇ ਚੱਲ ਤੂੰ ਇੱਥੇ ਚਲਾ ਲਾ, ਤੈਨੂੰ ਇੱਥੇ ਦੇ ਦਾਂਗੇ।
ਮਸਲੇ। ਲਓ ਜੀ, ਆ ਬਾਹਰ ਦੀ ਤੂੜੀ ਆ ਬਾਈ ਆਹ।
ਉਹ ਰੋਜ਼ ਆਉਂਦੀ ਬਾਈ, ਤੂੰ ਜਦਾਈ ਕਰ, ਮੈਂ ਤਸੱਲੀ ਦਿੰਦਾ।
ਉਹ ਵੇਟ ਹੈਗਾ ਤੇਰੇ ਕੋਲੇ, ਬਸ ਠੀਕ ਆ ਫਿਰ ਕੋਈ ਗੱਲ ਨਹੀਂ।
ਖਾਲੀ ਤੁਲੀ ਕਢਾ ਲਾ, ਉਹ ਕਢਾ ਲਾ, ਕਢਾ ਲਾ,
ਉਹ ਨਹੀਂ ਨਹੀਂ, ਮੈਂ ਆਖਿਆ ਕਿਤੇ ਹੁਣ ਤੂੰ ਕਹਿੰਦਾ ਇੱਥੇ ਹੀ ਚਲਾਉਣੀ ਆ।
ਮੈਥੋਂ ਪੁੱਛ ਲੈਣਾ।
ਉਹ ਮੈਂ ਬਾਈ ਗੱਲ ਸੁਣ, ਮੈਂ ਮਹੀਨੇ ਦੀਆਂ ਤਿੰਨ ਟਰਾਲੀਆਂ ਲੈ ਕੇ ਜਾਂਦੀਆਂ, ਜਿਹੜੀਆਂ ਜਿਹੜੀਆਂ ਨਾ ਉਹ ਜਿਹੜਾ ਬੰਦਾ ਕਹਿੰਦਾ ਨਾ ਮੇਰਾ ਵੇਟ ਕਰਾਇਆ ਆ, ਮੈਂ ਪਰਚੀ ਉਹਦੀ ਵੇਖੀ ਨਹੀਂ ਕਿਤੇ, ਝੂਠ ਨਹੀਂ ਮਾਰਦਾ ਮੈਂ।
ਚਾਰ ਦਿਨ ਹੋ ਗਏ ਰੋਜ਼ ਆਉਂਦੇ ਆ।
ਲੈ ਜਾਓ, ਕੋਈ ਗੱਲ ਨਹੀਂ ਬਾਈ ਜੀ, ਜਾਓ। ਕੋਈ ਨਹੀਂ, ਆਪਾਂ ਉਦੋਂ ਤਲਾਈ ਸੀਗੀ।
ਖੁੱਲੀ ਆ ਬਾਈ,
ਕੋਈ ਨਹੀਂ, ਕੋਈ ਨਹੀਂ।
ਆ ਗਿਆ ਬਾਈ ਦੀ ਲੱਗੀ ਆ।
ਉਹ ਬਸ ਉਹ ਕਹਿੰਦਾ ਮੇਰੇ ਕੋਲ ਵਜਨ ਹੈਗਾ, ਬਸ ਠੀਕ ਆ, ਜਾਵੜੋ ਨਾਲ ਲੈ ਜਾ, ਆਉਣਾ ਮੈਂ।
ਹਾਂ ਬਾਈ, ਬੋਲਦਾ ਤੇ ਕੋਈ ਕਿਹਦੀ ਟਾਲੀ ਆ?
ਲਓ ਜੀ, ਬਾਹਰ ਦੀ ਤੂੜੀ ਹੈ ਜੀ।
ਬਾਹਰ ਦੀ ਆ ਬਾਈ, ਗਿੱਲੀ ਗੁੱਲੀ? ਬੋਲੋ ਬਾਈ, ਨਹੀਂ ਬੋਲਦਾ ਤੇ ਕੋਈ।
ਲਓ ਜੀ, ਬਾਹਰ ਦੀ ਤੂੜੀ ਹੈ ਤੇ ਕੋਈ ਨਹੀਂ ਬੋਲੀ ਲਾ ਰਹੀ ਇਸ ਤੇ। ਤੇ ਆਹ ਟਰਾਲੀ ਖੜੀ ਹੈ ਬਾਈ, ਤੇ ਆਹ ਖੁੱਲੀ ਟਰਾਲੀ ਹੈ ਜੀ, ਛੇ ਸੱਤ ਕੁਆਂਟਲ ਤੂੜੀ ਹੋਊਗੀ ਮਸਾਂ ਹੀ। ਤੇ ਇਹ ਟਰਾਲੀ ਦੀ ਜਿਹੜੀ ਬੋਲੀ ਨਹੀਂ ਹੋਈ ਜੀ ਹਜੇ ਤੱਕ, ਕਿਉਂਕਿ ਤੂੜੀ ਦਾ ਜਿਹੜਾ ਰੰਗ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਜਾਂ ਤੂੜੀ ਮਾੜੀ ਹੋਣ ਕਰਕੇ। ਆ ਇੱਕ ਬਾਈ ਹੁਣ ਚੜਿਆ ਸ਼ਾਇਦ, ਤਾਂ ਕਰੀ ਜਾਂਦਾ ਸੈਂਪਲ ਚੈੱਕ ਬਾਈ ਇਹ। ਤੇ ਇਹ ਟਰਾਲੀ ਦੀ ਜਿਹੜੀ ਬਾਈ ਬੋਲੀ ਨਹੀਂ ਹੋਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ ਜੀ। ਤੇ ਲਾਈਵ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ। ਬਾਈ ਪੰਜ ਨਗ ਆਏ ਸੀ ਅੱਜ, ਤਿੰਨ ਸੌ ਤੇ ਚਾਲੀ ਰੁਪਏ ਜਿਹੜਾ ਸਿਰਾ ਰੇਟ ਰਿਹਾ ਜੀ ਕੋਟਕਪੂਰਾ ਮੰਡੀ ਦਾ। ਤੇ ਇੰਨੇ ਗਾਹਕ ਰਹਿ ਗਏ ਬਾਈ ਥੋੜੇ ਜਿਹੇ। ਤੇ ਆਹ ਟਰਾਲੀ ਦਾ ਬਾਈ ਹਜੇ ਚੱਲੀ ਜਾਂਦਾ ਰੌਲਾ ਮਸਲਾ, ਦੇਖਦੇ ਆ ਕੀ ਆਂਦੇ ਆ। ਆ ਲਓ ਜੀ, ਸੈਂਪਲ ਲੈ ਕੇ ਆਇਆ ਬਾਈ। ਆ ਵੀ ਬਾਈ ਤੂੜੀ ਦੇਖੋ,
ਉਹ ਠੀਕ ਆ ਉਹਦੇ ਨਾਲੋਂ।
ਬਾਹਲੀ ਮਾੜੀ ਜ਼ਿਆਦਾ ਕੁਆਲਿਟੀ ਆ। ਦੇਖੋ ਬਾਈ ਸਾਹਮਣੇ ਦੇਖੋ, ਦੋ ਤਰ੍ਹਾਂ ਦੀ ਜਿਹੜੀ ਤੂੜੀ ਹੈ ਦੇਖੋ, ਇੱਕ ਚਿੱਟੀ ਤੇ ਇੱਕ ਪੂਰਾ ਰੰਗ ਕਾਲਾ। ਇਹ ਇਹ ਟਰਾਲੀ ਦੀ ਬਾਈ ਬੋਲੀ ਨਹੀਂ ਹੋਈ। ਤੇ ਇੱਕ ਟਰਾਲੀ ਜਿਹੜੀ ਹੋਰ ਆ ਰਹੀ ਆ ਕਹਿੰਦੇ, ਤੇ ਉਹਦੇ ਦੇਖਦੇ ਆ, ਨੇੜੇ ਤੇੜੇ ਹੀ ਆ ਕਹਿੰਦੇ। ਆਹ ਦੋ ਟਰਾਲੀਆਂ ਬਾਈ ਅੜ ਗਈਆਂ ਅੱਜ, ਰੰਗ ਬਾਹਲਾ ਖਰਾਬ ਆ ਤੇ ਗਾਹਕਾਂ ਨੇ ਬਾਈ ਬੋਲੀ ਜਿਹੜੀ ਨਹੀਂ ਲਾਈ ਕਿਸੇ ਨੇ ਵੀ। ਤਿੰਨ ਟਰਾਲੀਆਂ ਦੀ ਬੋਲੀ ਹੋਈ ਹੈ ਬਾਈ ਪੰਜਾਂ ਦੇ ਵਿੱਚੋਂ, ਤੇ ਦੋ ਟਰਾਲੀਆਂ ਫੇਰ ਅੜ ਗਈਆਂ।
ਤੇ ਬਾਕੀ ਬਾਈ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ। ਕਿੱਥੋਂ ਕਿੱਥੋਂ ਮੇਰੇ ਵੀਰ ਵੀਰ ਦੇਖ ਰਹੇ ਜੀ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਜਾਂ ਹੈਲੋ ਦਾ ਮੈਸੇਜ ਪਾ ਦਿਆ ਕਰੋ ਜੀ, ਆਪਾਂ ਰਿਪਲਾਈ ਦੇ ਦਿਆ ਕਰਾਂਗੇ ਜੀ।
ਉਹ ਅੱਗੋਂ ਭਰਾਵਾ ਛੱਡ ਛੁੱਟ ਦਾ ਭਾਵੇਂ ਕਿ ਭਰ ਕੇ ਠੱਲੀ ਖੜੀ, ਜਮਾਂ ਹੀ ਨਹੀਂ ਕਾਲੀ।
ਚੱਲੀ ਜਾਂਦੀ ਬਾਈ ਗੱਲਬਾਤ ਹਜੇ,
ਗਾੜੀ ਭਰ ਕੇ ਠੱਲੀ ਆ ਮੀਆਂ ਵੇਲੇ ਦੀ, ਤਾਂ ਮੈਂ ਸਿੱਧੀ ਗੱਲ ਲੱਗਦਾ ਅੰਦਰ ਦੀ। ਤੂੰ ਪਿੱਛੇ ਚੜ ਕੇ ਵੇਖ ਉੱਤੇ ਟਰੈਲੀ ਦੇ। ਉਹ ਜਮਾਂ ਹੀ ਨਹੀਂ ਭਰਾਵਾ।
ਬਹੁਤ ਟਾਈਮ ਦੀ ਬਾਈ ਭਰੀ ਹੋਈ ਟਰਾਲੀ ਇਹ।
ਵੇਖ ਲੈ ਬਾਈ, ਕਿਤੋਂ ਮਰਜ਼ੀ ਕਰ ਥੱਲੇ
ਬੋਲੇ ਚੜੀ ਤਾਂ
ਗਾ ਉੱਤੇ ਚੜ ਬਈ, ਪਿੱਛੇ ਨੂੰ ਪਿੱਛੇ ਚੜ।
ਹਾਂ ਭੋਲੇ ਕਿੱਥੇ ਆ ਯਾਰ ਤੂੜੀ? ਉਸੇ ਤੂੜੀ ਬਹੁਤ ਚੰਗੀ ਆ, ਤੂੰ ਯਾਰ ਮਾੜੀ ਆ।
ਉਹ ਉਹਦੇ ਉੱਤੇ ਪਾਤੀ,
ਕਿਤੇ ਮਾੜਾ ਮੋਟਾ ਵਾ ਪਾਣੀ ਪੈ ਗਿਆ ਹੋਵੇ ਸ਼ਬਦਾ।
ਨਹੀਂ ਥੱਲੇ
ਉਹ ਨਹੀਂ ਹੁਣ ਤਾਂ ਟਰਾਲੀਆਂ ਲਾਉਣੀਆਂ ਯਾਰ।
ਤੂੜੀ ਤਾਂ ਚਿੱਟੀ ਪਈ ਉੱਤੋਂ ਯਾਰ।
ਨਹੀਂ ਨਹੀਂ ਯਾਰ, ਪਿੱਛੇ ਵੇਖ ਲੈ ਉਹਨੂੰ ਅਫਿਆਂ ਨੂੰ, ਕਿਤੇ ਮਰਜ਼ੀ ਫਰੋੜ ਲਾ, ਪਤਾ ਨਹੀਂ ਕਿੱਥੋਂ ਕੱਢੀ ਐ।
ਆਹ ਕਿੱਥੋਂ ਕੱਢੀ ਇਹਨਾਂ ਨੇ ਯਾਰ?
ਆਹ ਤਾਂ ਬੜਾ ਫਰਕ ਆ ਉਹਦਾ ਯਾਰ।
ਉਹਦਾ ਬਹੁਤ ਫਰਕ ਆ ਯਾਰ। ਤੂੰ ਆ ਕੇ ਉੱਤੇ ਹੀ ਵੇਖ ਲੈ, ਤੂੰ ਆਪ ਹੀ ਵੇਖ ਲੈ ਜਾ।
ਆਹ ਵੇ ਕੱਢੀ ਜਾਂਦਾ ਹੁਣ, ਖੜ ਜਾ, ਐ ਤੇ ਰੱਖ ਲੈ ਤਾਂ ਪੈਰ, ਐਵੇਂ ਜ਼ੋਰ ਲਾਈ ਜਾਣਾ ਔਖਾ ਹੋਈ ਜਾਣਾ,
ਉਹ
ਕਿੱਥੋਂ ਕੱਢੀ ਸੀ ਦੱਸ, ਕਿੱਥੋਂ ਕਿੱਥੋਂ ਕੱਢੀ ਸੀ?
ਤਾਂ ਚੜਨਾ।
ਉੱਤੇ ਕਿਹੜੇ ਪੱਗ ਤੇ ਆ ਗਿਆ ਹੋਣਾ ਯਾਰ।
ਉਹ ਭਰਾਵਾ ਇਹ ਨਾ ਉੱਤੇ ਇਹ ਤਰਪਾਲ ਪਾਇਆ, ਕਿਤੇ ਮਾੜੀ ਮੋਟਾ ਦਾ ਪਾਵਾਂ ਪੈ ਗਿਆ ਵੇ।
ਥੱਲੇ ਆ ਹੈ।
ਹਾਂ ਚੋਇਆ ਹੋ ਗਿਆ ਇਹ ਚੋਆ
ਇੱਥੇ ਮੂਹਰੇ ਪਿਆ ਬਾਈ ਚੋਆ, ਤੂੜੀ ਥੱਲੇ ਪਿੱਛੇ ਮਾੜੀ ਚੰਗੀ ਆ।
ਹਾਂ, ਅੱਗੇ ਨਾ ਬਰਾਂਡੇ 'ਚ ਵਾਚੜ ਪੈਂਦੀ ਸੀ ਸਾਰੀ। ਨਹੀਂ ਨਹੀਂ, ਚੂੜੀ ਸਾਰੀ ਇੱਕੋ ਜੀ ਐ।
ਹਾਂ, ਆ ਥੱਲੇ ਮੂਹਰੇ ਆ ਮਾੜੀ ਵਾਛੜੇ ਕਹਿੰਦਾ।
ਐ ਠੱਲੀ ਬਾਈ ਬਰਾਂਡੇ 'ਚ ਪਈ ਸਾਹਮਣੇ ਮੂਹਰੋਂ ਪਈ ਹੋਣੀ, ਤਰਪਾਲ ਪਾਇਆ ਸੀ ਉਹ ਵੀ ਸਾਡਾ ਤਾਂ ਅੱਗੇ।
ਬਾਈ ਸਮਝ ਗਿਆ ਤੇਰੀ ਗੱਲ, ਮੂਹਰੋਂ ਪਈ ਐ। ਹਾਂ ਹਾਂ, ਜੇ ਚੱਲਦੀ ਤਾਂ
ਬਾਈ, ਆਪ ਚੜਾਉਣਾ ਯਾਰ ਬਾਈ, ਤੂੰ ਮਾੜਾ ਚੜ ਜਾ, ਜਿਹਨੇ ਲੈ ਕੇ
ਚੱਲ ਜੂਗੀ, ਇਹਨੂੰ ਕੀ ਹੋਇਆ ਯਾਰ,
ਆਪ ਬਾਈ ਤੂੰ ਵੇਖ ਉੱਤੇ ਚੜ ਕੇ ਜਾਂ ਪਿੱਛੇ ਨੂੰ
ਆਣੀ ਆ ਉਹ
ਚੱਲ ਜੂਗੀ ਇਹ ਬਾਈ ਉੱਤੇ
ਸ਼ਾਹ ਨੂੰ ਪੱਟ
ਮੁੜ ਕੇ ਫੇਰ
ਤੂੜੀ ਬਹੁਤ ਵਧੀਆ, ਵੇਖ ਲਾ।
ਕੇ ਜਾ। ਵੇਖ ਲੈ,
ਉਹ ਬਾਕੀ ਚੰਗੀ ਚੀਜ਼ ਰਲ ਜਾਣੀ ਹੈ, ਜੇ ਚੰਗੀ ਤੂੜੀ ਆ ਤਾਂ ਵਿੱਚ ਹੀ
ਹਾਂ
ਕੋਈ ਰੋਗ ਭਾਵਾਂ ਹੋਵੇ, ਬੱਠਲ ਹੋਊਗਾ ਬਾਅਦ ਤੋਂ।
ਰਲ ਜੂ।
ਉਹ ਖਾਕੀ ਸਾਡੀ ਛੱਡ ਦਿਓ ਉੱਥੇ ਯਾਰ, ਗੱਲ ਮੁੱਕੀ, ਅਸੀਂ ਆਪ ਬੈਗ ਲੈ ਜਾਂਗੇ।
ਸਹੀ ਗੱਲ ਆ, ਫਿਰ ਤੀਹ ਚਾਲੀ ਕਿਲੋ ਮੂਹਰੇ ਛੱਡ ਦੀ।
ਨਹੀਂ, ਸਾਨੂੰ ਪਤਾ ਨਹੀਂ ਹੋਇਆ ਦਾ ਟੋਕਰਾ ਹੋਊਗਾ, ਵੱਧ ਹੈ ਹੀ ਨਹੀਂ।
ਕੀ ਬਾਣਾ ਤੂੰ ਬੋਲ,
ਮੈਂ ਮੈਂ ਤਾਂ ਵੇਖਿਆ ਤਿੰਨ ਸੌ ਆ ਇਹ।
ਕਿੰਨੇ ਆਖਿਆ ਦੱਸ? ਹਾਂ ਜਾਏ ਫਿਰ ਲੈ ਜਾ।
ਕਿਰਾਇਆ ਕਿੰਨਾ ਹੈ ਤੁਹਾਨੂੰ?
ਕਿੱਥੇ ਲੈਣੀ ਹੈ?
ਹਰਾਂ ਸਰ
ਰਾਮ ਸਾਹਿਬ ਦੋ ਸੌ ਰੁਪਈਆ।
ਕਿੰਨੀ ਕੁ ਵਾਟ ਇੱਥੋਂ?
ਆ ਕਿੰਨੀ ਕੁ ਵਾਟ ਹੋਊਗੀ ਢਿੱਲਵਾਂ ਦੇ ਨਾਲ
ਢਲਮਾ ਨਾ ਤੇ ਨਾ ਤੇ ਢਲਮਲ ਕਾ ਦੋ
ਛੇ ਕਿਲੋਮੀਟਰ ਪੈ ਜੂ ਸਾਰਾ।
ਉਹ ਲੈ ਜਾ ਬਈ, ਲੈ ਜਾ ਯਾਰ।
ਛੇ ਕਿਲੋ ਪਈ ਜੂ।
ਆ ਢਿਲਵਾਂ ਤੱਕ ਤਾਂ ਕਿਰਾਏ ਹੈ ਨਹੀਂ ਨਾ, ਫਿਰ ਉਦੋਂ ਗਾਂਹ
ਹਾਂ ਇੱਥੇ
ਲਿਖੀਏ ਬਾਈ।
ਦੇਣਾ ਇਹਨਾਂ ਨੇ ਤੈਨੂੰ।
ਉਹ ਲੈ ਜਾ ਬਈ ਯਾਰ।
ਚੱਲ ਆ ਜਾਂਦੇ ਆਪਾਂ, ਲੈ ਚੱਲ ਗਏ।
ਹੋਰ
ਚੱਲ ਇਧਰ ਕੰਡਾ ਹੈਗਾ ਕਿਤੇ ਨੇੜੇ?
ਨਹੀਂ ਭਾਈ ਕੰਡਾ ਹੈ।
ਲਓ ਜੀ, ਆਹ ਟਰਾਲੀ ਜਿਹੜੀ ਤਿੰਨ ਸੌ ਰੁਪਈਆ ਬਾਈ ਜੀ ਲੱਗ ਗਈ ਆ, ਤੇ ਦੋ ਸੌ ਰੁਪਈਆ ਕਿਰਾਇਆ ਦੇ ਨਾਲ ਤਿੰਨ ਸੌ ਰੁਪਈਏ 'ਚ ਇਹ ਲੱਗ ਗਈ ਟਰਾਲੀ। ਤੇ ਬਾਹਰ ਦੀ ਤੂੜੀ ਸੀ ਵੀ, ਬਹੁਤ ਟਾਈਮ ਦੀ ਜਿਹੜੀ ਟਰਾਲੀ ਭਰੀ ਖੜੀ ਆ। ਤੇ ਆਹ ਥੋੜ੍ਹਾ ਜਿਹਾ ਰੰਗ ਦੇ ਵਿੱਚ ਸੀਗਾ, ਤਾਂ ਕਰਕੇ ਥੋੜ੍ਹਾ ਜਿਹਾ ਮਸਲਾ ਬਣ ਗਿਆ ਸੀਗਾ ਜੀ। ਤੇ ਪਿੱਛੇ ਤੂੜੀ ਬਹੁਤ ਵਧੀਆ, ਹੁਣ ਦੁਬਾਰਾ ਜਿਹੜੇ ਚੈੱਕ ਕੀਤੀ ਤੇ ਤੂੜੀ ਬਹੁਤ ਵਧੀਆ ਨਿਕਲੀ ਆ।
ਨਹੀਂ ਪੰਜਾਹ ਦੇ ਨਹੀਂ, ਉਹਨੇ ਸੌ ਦੇ ਦੇਣਾ ਇੱਧਰ।
ਆ ਲੈ ਪਰਚੀ ਤੋਂ ਨੰਬਰ ਮੇਰਾ ਵੀ ਬਾਈ ਦਾ। ਚੱਲਾਂ ਤੂੰ ਨਾਲ? ਚੱਲ ਬਾਈ। ਚੱਲ ਮੇਰਾ ਨਹੀਂ ਦੇਣਾ ਤੇ ਕੋਰਟ ਆਉਣਾ ਪਊਗਾ।
ਠੀਕ ਹੈ।
ਜਾਣਾ ਜਾ ਵੀ ਕੋਲ ਨੂੰ ਕਰਦੇ ਆ।
ਆ ਜਾਓ ਜੀ, ਆ ਜਾਓ, ਆ ਜਾਓ ਕੋਈ ਨੀ। ਹਾਂ ਬਾਈ, ਪੈਸੇ ਫਿਰ ਇੱਥੇ ਹੀ ਰਹਿਣਗੇ, ਖਾਲੀ ਨਹੀਂ ਆਪਣੇ ਕੋਲ।
ਲਓ ਜੀ, ਇੱਕ ਟਰਾਲੀ ਜਿਹੜੀ ਰਹਿ ਗਈ ਬਸ ਅੜੀ। ਇਹਦਾ ਵੀ ਮਸਲਾ ਹੱਲ ਹੋ ਗਿਆ ਬਈ ਆਹ ਟਰਾਲੀ ਦਾ।
ਕਿੱਧਰ ਗਿਆ
ਆਹ ਟਰਾਲੀ ਦੇਖਦੇ ਆ।
ਭੋਲੇ ਬਾਈ ਨੂੰ ਬੱਚਾ ਵੀ ਲੈ ਜਾਓ।
ਨਹੀਂ ਨਹੀਂ, ਇਹ ਨਹੀਂ ਚਾਹੀਦੀ, ਇਹ ਤਾਂ
ਨਹੀਂ, ਇਹ ਪੈਂਦੀ ਆ ਯਾਰ।
ਗੋਲ ਤੂੰ ਹੀ ਬੋਲ ਇੱਥੇ ਮਾੜਾ ਮੋਟਾ ਕੁਛ। ਆਹ ਟਰਾਲੀ ਬਈ ਦੇਖਦੇ ਆ, ਚੱਲੀ ਜਾਂਦੀ ਗੱਲਬਾਤ, ਜੇ ਕੋਈ ਮਸਲਾ ਹੱਲ ਹੋਇਆ ਤਾਂ ਟਰਾਲੀ ਦਾ। ਆਈ ਜਾਂਦੀ ਇੱਕ ਟਰਾਲੀ ਹੋਰ ਆਉਂਦੀ ਟਰਾਲੀ।
ਰਾਜੂ ਓਏ, ਕੱਖ ਨਹੀਂ।
ਤੈਨੂੰ ਮੈਂ ਤੈਨੂੰ ਮੈਂ ਦਸ ਮਿੰਟ ਪਹਿਲਾਂ ਤੋਰਿਆ ਸੀ, ਤੂੰ ਦਸ ਮਿੰਟ ਪਹਿਲਾਂ ਤੋਰਿਆ। ਆ ਹੁਣੇ ਗਿਆ।
ਲਓ ਜੀ, ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ ਲਾਈਵ ਨਾਲ ਜੁੜਨ ਲਈ। ਤੇ ਮਿਲਦੇ ਹਾਂ ਕੱਲ੍ਹ ਨੂੰ ਠੀਕ ਸੱਤ ਵਜੇ ਜੀ ਕੋਟਕਪੂਰਾ ਮੰਡੀ। ਤੇ ਬਾਕੀ ਬਾਈ ਆਪਾਂ ਗਿਆਰਾਂ ਕੁ ਵਜੇ ਲਾਈਵ ਹੋਵਾਂਗੇ। ਬਾਸਪਤੀ ਦੀ ਜਿਹੜੀ ਬੋਲੀ ਆਪਾਂ ਲਾਈਵ ਤੁਹਾਨੂੰ ਅੱਜ ਦਿਖਾਵਾਂਗੇ ਫੇਰ, ਤੇ ਸਾਢੇ ਕੁ ਬਾਰਾਂ ਵਜੇ ਆਪਾਂ ਵੀਡੀਓ ਪਾਵਾਂਗੇ ਤੇ ਗਿਆਰਾਂ ਵਜੇ ਆਪਾਂ ਲਾਈਵ ਚਲਾਵਾਂਗੇ ਬਾਸਪਤੀ ਦਾ ਕੋਟਕਪੂਰਾ ਮੰਡੀ ਦੇ ਵਿੱਚ ਪੰਦਰਾਂ ਜ਼ੀਰੋ ਨੌ ਸੋਲਾਂ ਬਾਨਵੇਂ। ਤੇ ਗਿਆਰਾਂ ਵਜੇ ਆਪਣੇ ਵੀਰ ਸਾਰੇ ਫੇਰ ਜੁੜੋ ਜੀ ਆਪਣੇ ਨਾਲ। ਆਪਾਂ ਬਾਸਪਤੀ ਦੀ ਜਿਹੜੀ ਬੋਲੀ ਤੇ ਜਾਂ ਝੋਨੇ ਦਾ ਜਿਹੜਾ ਰੇਟ ਅੱਜ ਸ਼ਾਇਦ ਲੱਗਣ ਦੇ ਚਾਂਸ ਹੈਗੇ ਆ, ਝੋਨੇ ਦੀ ਜਿਹੜੀ ਅੱਜ ਖਰੀਦ ਜਿਹੜੀ ਸ਼ੁਰੂ ਹੋਊਗੀ ਸ਼ਾਇਦ ਅੱਜ। ਤੇ ਜੁੜਿਓ ਸਾਰੇ ਵੀਰ, ਬਹੁਤ ਬਹੁਤ ਧੰਨਵਾਦ ਜੀ। ਕਰ ਦਿਓ ਜੀ ਸ਼ੇਅਰ, ਦੱਬ ਕੇ ਕਰਦਿਆ ਕਰੋ ਜੀ, ਲਾਈਕ ਕਰਦਿਆ ਕਰੋ ਜੀ।
ਮਹੀਨੇ ਦੋ ਮਹੀਨੇ ਦਾ ਗੱਲ ਆ, ਜਦੋਂ ਮਹੀਨਾ ਦਾ ਉਦੋਂ ਝੋਨੇ ਵੱਢਣ ਲੱਗ ਗਏ ਉਦੋਂ। ਹਾਂ ਹਾਂ, ਉਦੋਂ ਲਿਆਈ।
ਚਾਰ ਸਾਢੇ ਚਾਰ ਸੌ ਇੱਕ ਟਰਾਲੀ ਜੋ ਆ ਗਈ ਉਦੋਂ ਅਗਲਾ ਨਹੀਂ ਲਊਗਾ।
ਇਹਨੂੰ ਕਹ ਭਰੀ ਭਰਾਈ ਠਾਲ ਦੇ ਅੰਦਰ, ਇਹਨੂੰ ਕਹੋ ਉਦੋਂ ਲਿਆਈ, ਹਜੇ ਠਹਿਰ ਜਾ ਮਹੀਨੇ।
ਚੱਲ ਚਲੀਏ, ਚਲੋ ਚਲੀਏ ਰਾਜੂ ਓਏ, ਉਹ ਨਹੀਂ ਆਉਂਦੀ ਟਰਾਲੀ।
ਉਹਦਾ ਬਾਈ ਇਹਦਾ ਪੰਜ ਸੌ ਨੂੰ ਉਹਨੇ ਗੱਲ ਦਿੱਤੀ ਨਹੀਂ ਅਗਲੇ ਨੇ, ਲੈ।
ਪੰਜ ਸੌ ਰੁਪਏ ਕਹਿੰਦਾ। ਹਾਂ, ਕਹਿੰਦਾ ਪੰਜ ਸੌ ਨੂੰ ਮੈਂ ਲਾਈ ਜਾਂਦਾ।
ਉਹ ਕਹਿੰਦਾ ਕੱਲ੍ਹ।